ਨਾਮ ਮੇਰਾ ਜੀ ਅਮਨਦੀਪ ਸਿੰਘ ਪਿੰਡ ਵੱਲਾ ਮੱਲੇ ਕੀ ਪਤੀ ਦਾ ਰਹਿਣ ਵਾਲਾ ਹਾਂ ਜੀ ਕੀ ਹੋਇਆ ਕਿ ਜੀ ਅੱਜ ਤੁਹਾਡੇ ਉਨੂੰ ਲੋਕ ਗੱਲ ਇਸ ਤਰ੍ਹਾਂ ਸੀਗੇ ਕਿ ਕਾਫੀ ਧੇਰ ਤੋਂ ਸਾਡੇ ਪਿੰ ਪੁਲਿਸ ਪ੍ਰਸ਼ਾਸਨ ਵੱਲੋਂ ਇੱਕ ਮੁਹਿੰਮ ਚਲਾਈ ਗਈ ਕਿ ਜਿਨ੍ਹਾਂ ਤੇ ਕੋਈ ਪੁਰਾਣੇ ਕੇਸ ਸੀਗੇ ਉਹਨਾਂ ਦੀ ਇਨਵੈਸਟੀਗੇਸ਼ਨ ਵਾਸਤੇ ਪੁਲਿਸ ਆਉਂਦੀ ਸੀ ਤੇ ਜਿਨ੍ਹਾਂ ਤੇ ਵੀ ਕੇਸ ਸੀਗੇ ਇਨਵੈਸਟੀਗੇਸ਼ਨ ਕਰਨ ਲਈ ਆਉਂਦੇ ਸੀ ਤੇ ਇਨਵੈਸਟੀਗੇਸ਼ਨ ਕਰਨ ਲਈ ਸਾਡੇ ਘਰ ਵੀ ਆਏ ਪਹਿਲੇ ਨੰਬਰ ਤੇ ਜਦੋਂ ਇਨਵੈਸਟੀਗੇਸ਼ਨ ਕਰਨ ਆਏ ਉਹਨਾਂ ਦਾ ਇਨਵੈਸਟੀਗੇਸ਼ਨ ਕਰਨ ਦਾ ਤਰੀਕਾ ਬਿਲਕੁਲ ਗਲਤ ਅਰਲੀ ਮਾਰਨਿੰਗ ਆਉਂਦੇ ਸੀਗੇ ਲੇਡੀਜ਼ ਸੁੱਤੇ ਹੁੰਦੇ ਹੀ ਮਤਲਬ ਕੋਈ ਇਹਨਾਂ ਨੂੰ ਪੁੱਛਦੇ ਨਹੀਂ ਸੀਗੇ ਬਾਹਰੋਂ ਨਾ ਆਪਣੀ ਆਈਡੈਂਟੀ ਦਿੰਦੇ ਸੀਗੇ ਅਸੀਂ ਕੌਣ ਆ ਕੌਣ ਨਹੀਂ ਸਭ ਤੋਂ ਪਹਿਲਾਂ ਤੇ ਅਸੀਂ ਇਸ ਚੀਜ਼ ਦੀ ਘੋਰ ਨਿੰਦਾ ਕਰਦੇ ਆਂ ਦੂਸਰੇ ਨੰਬਰ ਤੇ ਜਦੋਂ ਇਨਵੈਸਟੀਗੇਸ਼ਨ ਕਰਨ ਆਉਂਦੇ ਆ ਦੋ ਚਾਰ ਬੰਦੇ ਕੋਈ ਮੋਦਬਾਰ ਪਿੰਡ ਦਾ ਨਹੀਂ ਲਿਉਂਦੇ ਜੀ ਸਿੱਧੇ ਆਉਂਦੇ ਆ ਚਲੋ ਅਸੀਂ ਫਿਰ ਮੰਨਿਆ ਕਿ ਚਲੋ ਇਨਵੈਸਟੀਗੇਸ਼ਨ ਕਰ ਸਕਦੇ ਆ ਉਹਨਾਂ ਦਾ ਹੱਕ ਆ ਉਹ ਆਏ ਉਹ ਫਿਰ ਗਏ ਫਿਰ ਕਰਦੇ ਕਰਦੇ ਇੱਥੋਂ ਤੱਕ ਕਿ ਸਾਡੇ ਨਾਲ ਫालतੂ ਵੀ ਗੱਲਾਂ ਕੀਤੀਆਂ ਜਾਂਦੀਆਂ ਸਾਡੀ ਫੈਮਿਲੀ ਨੂੰ ਹਰਾਸਮੈਂਟ ਵੀ ਕੀਤਾ ਗਿਆ ਛੋਟੇ ਛੋਟੇ ਬੱਚਿਆਂ ਨੂੰ ਵੀ ਮੰਦਾ ਚੰਗਾ ਬੋਲਿਆ ਜਾਂਦਾ ਪਰ ਦੂਸਰੇ ਨੰਬਰ ਤੇ ਇੱਕ ਮਹੀਨੇ ਤੋਂ 2 ਮਹੀਨੇ ਡੇਢ ਮਹੀਨਾ ਹੋ ਗਿਆ ਸਾਨੂੰ ਇਸ ਹਰਾਸਮੈਂਟ ਦੇ ਸ਼ਿਕਾਰ ਹੁੰਦੇ ਹੋਏ ਫਿਰ ਅੱਜ ਜਿਹੜਾ ਲੇਟੈਸਟ ਜਿਹੜਾ ਕੰਮ ਕੀਤਾ ਸਵੇਰੇ ਸਟਾਫ ਆਇਆ ਸਾਡੇ ਵੱਲ ਜਦੋਂ ਸਟਾਫ ਆਇਆ ਤੇ ਉਸ ਟਾਈਮ ਤੇ ਉਹਨਾਂ ਨੇ ਕੀ ਕੀਤਾ ਕਿ ਉਹ ਕਹਿੰਦੇ ਕਿ ਧਰਮਿੰਦਰ ਸਿੰਘ ਅਸੀਂ ਆਖਿਆ ਜੀ ਕਰਿਆ ਉਹ ਬੰਦਾ ਘਟੋ ਘਟ ਸਾਲ ਹੋ ਗਿਆ ਉਹਨੂੰ ਕੰਮ ਕਰਦਿਆਂ ਨੂੰ ਜੀ ਜਦ ਕਿ ਇਹ ਪੰਜਾਬ ਥਾਣਾ ਵੱਲੇ ਨੂੰ ਪੁਲਿਸ ਸਟਾਫ ਨੂੰ ਵੀ ਸਾਰਾ ਪਤਾ ਆ ਪਿੰਡ ਨੂੰ ਵੀ ਪਤਾ ਮਹੱਲੇ ਨੂੰ ਵੀ ਪਤਾ ਫੈਮਿਲੀ ਨੂੰ ਵੀ ਪਤਾ ਫਿਰ ਉਹ ਸਵੇਰੇ 9 ਤੋਂ 5 ਜਾਂਦਾ ਤੇ ਆਪਣੀ ਸ਼ਾਮ ਨੂੰ ਡਿਊਟੀ ਤੇ ਘਰ ਆ ਜਾਂਦਾ ਘਰ ਆ ਕੇ ਆਪਣੀ ਫੈਮਿਲੀ ਦੇ ਵਿੱਚ ਰਮਾਨ ਅਰੈਸਟ ਕਰਦਾ ਦਿਨੇ ਫਿਰ ਉਹ अर्ਲੀ ਮਾਰਨਿੰਗ ਕੰਮ ਚੱਲ ਜਾਂਦਾ ਪੰਜਾਬ ਮੰਡੀ ਬੋਰਡ ਦੇ ਵਿੱਚ ਉਹ ਡਿਊਟੀ ਕਰਦਾ ਜੀ ਠੀਕ ਆ ਜਿਹੜਾ ਅੱਜ ਉਹਨਾਂ ਕੰਮ ਕੀਤਾ ਸਵੇਰੇ ਉਹਨਾਂ ਨੂੰ ਟਾਈਮ ਲਿਆ 5 ਵਜੇ ਤੋਂ ਲੈ ਕੇ ਉਹ ਕਹਿੰਦੇ ਕਿ ਸ਼ਾਮ ਨੂੰ ਇਸ ਤਰ੍ਹਾਂ ਕਰਿਓ ਕਿ ਸ਼ਾਮੀ ਆਕੇ ਤੇ ਪੇਸ਼ ਕਰਾ ਦੇਓ ਇਨਵੈਸਟੀਗੇਸ਼ਨ ਕਰਨੀ ਆ ਜਦੋਂ ਇਨਵੈਸਟੀਗੇਸ਼ਨ ਕਰਨ ਲਈ ਉਹਨਾਂ ਨੇ ਆਪਣੇ ਪੇਰੈਂਟਸ ਲੈ ਕੇ ਗਏ ਫਾਦਰ ਸਾਹਿਬ ਸੀਗੇ ਨਾਲ ਕੋਈ ਲਾਗੋ ਸੀਗੇ ਟੇਲਰ ਮਾਸਟਰ ਸੀਗੇ ਲਾਗੇ ਦੁਕਾਨ ਸੀਗੀ ਘਰ ਦੇ ਉਹ ਵੀ ਗਏ ਵੀ ਚਲੋ ਯਾਰ ਉੱਥੇ ਜਿਹੜੀ ਕੋਈ ਇਨਕੁਆਇਰੀ ਕਰਵਾ ਕੇ ਤੇ ਆ ਜਾਣੇ ਜਦੋਂ ਇਨਵੈਸਟੀਗੇਸ਼ਨ ਕਰਨ ਤੇ ਉਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਤੇ ਇਹਨਾਂ ਨੂੰ ਘੱਟੋ ਘੱਟ 5 ਘੰਟੇ ਦੀ ਕਸਟਡੀ ਦੇ ਵਿੱਚ ਰੱਖ ਕੇ ਇੱਥੋਂ ਚੰਗਾ ਭਲਾ ਬੰਦਾ ਤੁਰਕੇ ਗਿਆ ਵਾ ਉਥੋਂ ਬਿਹੋਸ਼ੀ ਦੀ ਹਾਲਤ ਦੇ ਵਿੱਚ ਤਿੰਨ ਮੁਲਾਜ਼ਮ ਆਉਂਦੇ ਆ ਦੋ ਆਪਣਾ ਵਿਦਾਊਟ ਯੂਨੀਫਾਰਮ ਤੇ ਇੱਕ ਯੂਨੀਫਾਰਮ ਦੇ ਵਿੱਚ ਇੱਕ ਸਾਨੂੰ ਦੋ ਮੁਲਾਜ਼ਮ ਤਾਂ ਬਿਲਕੁਲ ਡਰੱਗ ਦੇ ਵਿੱਚ ਸੀਗੇ ਨਸ਼ੇ ਦੇ ਵਿੱਚ ਸੀਗੇ ਉਸ ਤੋਂ ਬਾਅਦ ਗੱਡੀ ਲਈ ਜਾਂਦੀ ਆ ਤੇ ਜਦੋਂ ਅਸੀਂ ਗੱਡੀ ਖੜੀ ਕਰਕੇ ਵੀਡੀਓ ਬਣਾਉਣ ਲੱਗਦੇ ਤਾਂ ਸਾਨੂੰ ਮਨਾ ਕੀਤੀ ਜਾਂਦੀ ਆ ਸੋ ਉਹਨਾਂ ਵੱਲੋਂ ਗਲਤ ਸ਼ਬਦਾਵਲੀ ਵੀ ਬੋਲੀ ਜਾਂਦੀ ਆ ਫਿਰ ਜਦੋਂ ਅਸੀਂ ਗੱਡੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਰੁਕੋ ਤੇ ਉਹ ਫਿਰ ਤੁਰੰਤ ਵਾਪਸ ਪਹੁੰਚ ਕੇ ਜਦੋਂ ਮੈਂ ਉਹਨਾਂ ਨੂੰ ਇਹ ਕਿਹਾ ਵੀ ਤੁਸੀਂ ਪੈਗ ਲਾਇਆ ਵਾ ਡਰਿੰਕ ਕੀਤੀ ਆ ਉਹ ਫਿਰ ਤੁਰੰਤ ਗੱਡੀ ਛੱਡ ਕੇ ਤੇ ਚੱਲ ਗਏ ਤੇ ਗੱਡੀ ਦੀਆਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਮੌਕੇ ਤੇ ਜੀ ਮਸ ਤੇ ਅਸੀਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਰੱਖਦੇ ਆ ਕਿ ਇਹੋ ਜੇ ਸਟਾਫ ਦੀ ਸਾਨੂੰ ਨਹੀਂ ਲੋੜ ਤੇ ਜੋ ਬੰਤ ਆਏ ਸੀ ਅਸਤ ਤੁਹਾਡੇ ਨਾਲ ਗੱਲਬਾਤ ਹੋਈ ਹੈ ਕਿ ਸਰ ਜਿਹੜੇ ਗੁਰਵਿੰਦਰ ਸਿੰਘ ਜੀ ACP ਈਸਟ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਹੈ ਕਿ ਤੁਹਾਡੇ ਤਰਮਿੰਦਰ ਸਿੰਘ ਜੋ ਵੀ ਕੋਈ ਇਨਵੈਸਟੀਗੇਸ਼ਨ ਕਰਨਾ ਸਾਡਾ ਹੱਕ ਆ ਉਹ ਇਨਵੈਸਟੀਗੇਸ਼ਨ ਕਰਨ ਇਨਵੈਸਟੀਗੇਸ਼ਨ ਕਰਦੇ ਜੇ ਕੋਈ ਫੈਮਿਲੀ ਜ਼ਿੰਮੇਵਾਰੀ ਚੁੱਕਦੀ ਆ ਜਾਂ ਪਿੰਡ ਦਾ ਕੋਈ ਮੋਹਤਬਰ ਜ਼ਿੰਮੇਵਾਰੀ ਚੁੱਕਦਾ ਤੇ ਜਿਹੜੇ ਵੀ ਕੋਈ ਪੁਰਾਣੇ ਕੇਸ ਆ ਉਹਨਾਂ ਨੇ ਸਾਨੂੰ ਪੂਰਾ ਭਰੋਸਾ ਦਿਵਾਇਆ ਕਿ ਉਸ ਕੇਸਾਂ ਨੂੰ ਖਤਮ ਕੀਤਾ ਜਾਏਗਾ ਤੁਹਾਡੇ ਜ਼ਿੰਮੇਵਾਰੀ ਦੇ ਆਧਾਰ ਤੇ ਔਰ ਜਿਹੜੀ ਪੁਲਿਸ ਤੁਹਾਡੇ ਘਰ ਆਂਦੀ ਆ ਉਹ ਵੀ ਨਹੀਂ ਆਏਗੀ ਇਸ ਭਰੋਸੇ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਵੇਰੇ ਅਰਲੀ ਮਾਰਨਿੰਗ ਉਹਨਾਂ ਨੇ ਕਿਹਾ ਕਿ ਸਾਬ ਨਾਲ ਗੱਲ ਕੀਤੀ ਜਾਏਗੀ ਉੱਥੇ ਸਾਨੂੰ ਰਿਟਨ ਦੇ ਵਿੱਚ ਦੇ ਦਿਓ ਤੇ ਅਸੀਂ ਸਵੇਰੇ ਤੁਹਾਡਾ ਮਸਲਾ ਹੱਲ ਕਰ ਦਵਾਂਗੇ ਹੁਣ ਦੇ ਟਾਈਮ ਦੇ ਵਿੱਚ ਕੰਡੀਸ਼ਨ ਮੁੰਡੇ ਦੀ ਖਰਾਬ ਹੀ ਹੋਣ ਕੋਲ ਕੀਤੀ ਆ ਕੁਝ ਹੱਦ ਤੱਕ ਠੀਕ ਆ ਬਾਕੀ ਅਸੀਂ ਵਾਹਿਗੁਰੂ ਘੜੀ ਇਹੀ ਅਰਦਾਸ ਕਰਦੇ ਆ ਕਿ ਉਹ ਠੀਕ ਹੋ ਜੇ ਜੇ ਅਗਰ ਨਹੀਂ ਠੀਕ ਹੁੰਦਾ ਤੇ ਉਹਦਾ ਹੋਏਗਾ ਪੂਲਸ ਪਾਰਟੀ ਹੋਏਗੀ ਭਾਜੀ ਮੁੰਡਾ ਵਿਆਹਿਆ ਸੀ ਇੱਕ ਵਾਰਾ ਮੈਰਿਟ ਜੀ ਦੋ ਬੱਚੇ ਜੀ ਉਹਦੇ ਵਾਈਫ ਹੈ ਜੀ ਵਾਈਫ ਵੀ ਉਹਦੀ ਡਿਊਟੀ ਕਰਦੀ ਹੈ ਜੌਬ ਕਰਦੀ ਹੈ ਪ੍ਰਾਈਵੇਟ ਸਰਵਿਸ ਕਰਦੀ ਜੇ ਬੱਚੇ ਉਹਦੇ ਛੋਟੇ ਜੇ ਇੱਕ ਬੱਚਾ ਵੈਸੇ ਹੀ ਉਹਦਾ ਮਤਲਬ ਕੰਡੀਸ਼ਨ ਸਹੀ ਨਹੀਂ ਰਹਿੰਦੀ ਮੈਡੀਕਲ ਚੱਲਦਾ ਪਿਆ ਉਹਦਾ ਇਸ ਕਰਕੇ ਉਹ ਘਰ ਤੋਂ ਅਸੀਂ ਸਾਰੇ ਬੜੇ ਪਰੇਸ਼ਾਨ ਆ ਫੈਮਿਲੀ ਬਹੁਤ ਪਰੇਸ਼ਾਨ ਆ ਤੇ ਸਾਨੂੰ ਨਾ ਹਰਾਸਮੈਂਟ ਕੀਤਾ ਜਾਵੇ ਪੁਲਿਸ ਪ੍ਰਸ਼ਾਸਨ ਅੱਗੇ ਸਾਨੂੰ ਇਹੀ ਮੰਗਿਆ ਕਿ ਸਾਡੇ ਦਾ ਜੋ ਬੰਦਦਾ ਹੱਕ ਆ ਸਾਡੇ ਨਾਲ ਤਕਾਸ਼ਾ ਹੀ ਨਾ ਕੀਤੀ ਜਾਵੇ ਜੋ ਸਾਡੇ ਮੁੰਡੇ ਦੀ ਜੋ ਵੀ ਪਿੱਛੇ ਦਾ ਕੋਈ ਰਿਕਾਰਡ ਹੈ ਤੇ ਉਹਨੂੰ ਸਾਫ਼ ਕਰਕੇ ਦਿੱਤਾ ਜਾਵੇ ਅੱਗੇ ਤੋਂ ਅਸੀਂ ਜ਼ਿੰਮੇਵਾਰੀ ਚੁੱਕਦੇ ਜੇ ਸਾਡਾ ਮੁੰਡਾ ਕੋਈ ਗਲਤ ਕੰਮ ਕਰਦਾ ਉਹਦੇ ਜ਼ਿੰਮੇਵਾਰ ਅਸੀਂ ਹੋਵਾਂਗੇ ਤੁਸੀਂ ਕੋਈ ਬਰਦੀ ਦੀ ਗੱਲ ਕਰ ਰਹੇ ਸੀ ਤੁਸੀਂ ਖੁਦ ਸਰ ਮੈਂ ਪਰੇਸ਼ਾਨ ਮੈਂ ਐਜ਼ ਅ ਮੌਕੇ ਤੇ ਫਾਇਰ ਬ੍ਰਿਗੇਡ ਜੌਬ ਕਰਦਾ ਡਰਾਈਵਰ ਆਪਰੇਟਰ ਡੀਓ ਅੰਮਰਸਰੀ ਕਰਦੇ ਅੰਮਰਸਰ ਕਰਦਾ ਜੀ ਕਾਰਪੋਰੇਸ਼ਨ ਅੰਮ੍ਰਿਤਸਰ ਸਬ ਸਟੇਸ਼ਨ ਫੋਕਲ ਪੁਆਇੰਟ ਮੈਂ ਇੰਨਾ ਵਰਦੀ ਤੋਂ ਪਰੇਸ਼ਾਨ ਹੋ ਕੇ ਆਪਣੇ ਆਪ ਦੀ ਡਿਊਟੀ ਤੋਂ ਰਿਜਾਈਨ ਦੇਣ ਤੱਕ ਗਿਆ ਸੀਗਾ ਕਿ ਮੈਨੂੰ ਕੋਈ ਮਾਨ ਨਹੀਂ ਰਹਿ ਗਿਆ ਇਸ ਵਰਦੀ ਤੋਂ ਕਿਉਂਕਿ ਪੁਲਿਸ ਆਂਦੀ ਆ ਚੁੱਕ ਕੇ ਲੈ ਜਾਂਦੀ ਆਪਣੀ ਆਇਡੈਂਟੀ ਨਹੀਂ ਦਿੰਦੀ ਨਾ ਕੋਈ ਪਿੰਡ ਦਾ ਮੋਤ ਬਾਰ ਹੁੰਦਾ ਇੰਨੀ ਦੀ ਗੁੰਡਾਗਰਦੀ ਜੀ ਟਾਈਪ ਇਨਵੈਸਟੀਗੇਸ਼ਨ ਹੁੰਦੀ ਆ ਇਹ ਚੀਜ਼ ਸਾਨੂੰ ਨਹੀਂ ਪਸੰਦ ਠੀਕ ਆ ਪੁਲਿਸ ਆਂਦੀ ਆਪਣੀ ਕਾਰਵਾਈ ਇੱਕ ਤੇ ਹੀ ਕਹਿੰਨੇ ਕਿ ਸਾਡਾ ਪੁਲਿਸ ਦਾ ਸਿਸਟਮ ਬਹੁਤ ਵਧੀਆ ਆ ਅਸੀਂ ਮਜਰਮ ਨੂੰ ਮਿੰਟ ਚ ਫੜ ਲੈਨੇ ਆ ਦੂਸਰੇ ਨੰਬਰ ਤੇ ਜੇ ਮਿੰਟ ਚ ਫੜੀ ਲੈਂਦੇ ਤੇ ਘਰ ਬੈਠਿਆਂ ਨੂੰ ਆਪਾਂ ਕਿਉਂ ਨਹੀਂ ਫੜ ਸਕਦੇ ਜਦੋਂ ਸਾਹਮਣੇ ਫੈਮਿਲੀ ਆ ਸਾਹਮਣੇ ਬੱਚੇ ਆ ਸਾਹਮਣੇ ਬੰਦਾ ਬੈਠਾ ਵਾ ਫਿਰ ਇਹਨਾਂ ਨੂੰ ਕਾਹਦਾ ਡਰ ਆ ਕਿ ਸਾਨੂੰ ਆਇਡੈਂਟੀ ਨਹੀਂ ਦਿੱਤੀ ਜਾਂਦੀ ਆਪਣੀ ਜੀ ਹਾਂਜੀ ਹੁਣ ਕੀ ਗੱਲ ਮੁਕੀ ਤੱਕ ਹੁਣ ਗੱਲ ਮੁਕੀ ਆ ਕਿ ਸਾਨੂੰ ACP ਈਸਟ ਸਾਹਿਬ ਨੇ ਗੁਰਬ੍ਰਿੰਦਰ ਵੀਰ ਸਿੰਘ ਉਹਨਾਂ ਨੇ ਪੂਰਾ ਭਰੋਸਾ ਦਿਵਾਇਆ ਕਿ ਤੁਹਾਡਾ ਬਿਲਕੁਲ ਜੋ ਵੀ ਬਣਦਾ ਹਾਕਿਆ ਉਹ ਸਾਨੂੰ ਦਿਵਾਇਆ ਜਾਏਗਾ ਤੇ ਜਿਹੜਾ ਮੁੰਡੇ ਤੇ ਜੋ ਵੀ ਕੇਸ ਆ ਉਹ ਰੱਦ ਕੀਤੇ ਜਾਣਗੇ ਜੇ ਬਿਲਕੁਲ ਸਹੀ ਆ ਤੇ ਬਿਲਕੁਲ ਸਹੀ ਦੀ ਮੰਗ ਅਸੀਂ ਕਰਦੇ ਆ ਪੂਰਾ ਮੱਲਾ ਕਰਦਾ ਆ ਪਿੰਡ ਦਾ ਜੋ ਵੀ ਸਾਡਾ ਆ ਸਾਹਮਣੇ ਬੈਠੇ ਆ ਸਾਰੇ ਵੀਰ ਇਹ ਸਾਰੇ ਮੰਗ ਇਹੀ ਕਰਦੇ ਆ ਕਿ ਮੁੰਡਾ ਠੀਕ ਆ ਨਹੀਂ ਤੇ ਇਹਨਾਂ ਦੇ ਮੂੰਹੋਂ ਤੁਸੀਂ ਸੁਣ ਸਕਦੇ ਜੇ ਕਿ ਮੁੰਡਾ ਠੀਕ ਆ ਕਿ ਨਹੀਂ ਠੀਕ ਆ ਜੇਕਰ ਠੀਕ ਆ ਤੇ ਉਹਨੂੰ ਇਸ ਝੰਡੜ ਚੋਂ ਕੱਢਿਆ ਜਾਵੇ ਤੇ ਉਹਨੂੰ ਆਪਣੀ ਫੈਮਲੀ ਚ ਲਾਉਣ ਦਾ ਹੱਕ ਦਿੱਤਾ ਜਾਵੇ ਵੀ ਆਪਣਾ ਬਿਲਕੁਲ ਸੇਫ ਆ ਤੇ ਅਸੀਂ ਪ੍ਰਸ਼ਾਸਨ ਗਾੜੀ ਇਹੀ ਮੰਗ ਕਰਦੇ ਕਿ ਸਾਨੂੰ ਹੱਕ ਦਿੱਤਾ ਜਾਵੇ ਕਿ ਕਾਰਨ ਕੀ ਅਜਰਗਰਥੋਂ ਪਿੰਡ ਸਾਰਾ ਇਕੱਠਾ ਹੋਇਆ ਬੰਦਾ ਇਹ ਜੀ ਤਰਮਿੰਦਰ ਸਿੰਘ ਨਾਮ ਦਾ ਲੜਕਾ ਵਾ ਜਿਹੜਾ ਬੱਲੇ ਦਾ ਰਹਿਣ ਵਾਲਾ ਆ ਇਦੇ ਉੱਪਰ ਪਹਿਲਾਂ ਕੁਝ ਐਨਡੀਪੀਐਸ ਤੇ ਪਰਚੇ ਦਰਜ ਸੀਗੇ ਸੋ ਅੱਜ ਉਹਨੂੰ ਜਿਹੜੀ ਉਹਦੀ ਵੈਰੀਫਿਕੇਸ਼ਨ ਵਾਸਤੇ ਬੁਲਾਇਆ ਗਿਆ ਕਿ ਕੀ ਇਹ ਹੁਣ ਇਸ ਚੀਜ਼ ਦੇ ਵਿੱਚ ਹੈਗਾ ਜਾਂ ਨਹੀਂ ਉਹਦੇ ਦੌਰਾਨ ਉਹਦੀ ਸਿਹਤ ਥੋੜੀ ਖਰਾਬ ਹੋਈ ਤੇ ਜਿਹਦਾ ਕਰਕੇ ਫਿਰ ਪਿੰਡ ਵਾਲਿਆਂ ਨੇ ਵੀ ਰੋਸ ਕੀਤਾ ਕਿ ਸ਼ਾਇਦ ਇਹ ਮਤਲਬ ਕਿਉਂ ਬਿਮਾਰ ਹੋ ਗਿਆ ਹੁਣ ਉਸ ਤੋਂ ਬਾਅਦ ਉਹਨੂੰ ਸ਼ਿਫਟ ਕਰਾਇਆ ਗਿਆ ਵਾ ਹਸਪੀਟਲ ਜਿੱਥੇ ਉਹ ਠੀਕ ਹੈ ਤੇ ਪਿੰਡ ਵਾਲਿਆਂ ਨੂੰ ਅਸੀਂ ਭਰੋਸਾ ਦਿਵਾਇਆ ਕਿ ਜੇ ਉਹ ਕਹਿ ਰਹੇ ਨੇ ਕਿ ਹੁਣ ਇਹੋ ਜਿਹਾ ਕੰਮ ਨਹੀਂ ਕਰਦਾ ਤੁਸੀਂ ਕਿਹਾ ਅਸੀਂ ਬਿਲਕੁਲ ਇਹਦੀ ਪ੍ਰੋਪਰ ਵੈਰੀਫਿਕੇਸ਼ਨ ਕਰਾਂਗੇ ਜੋ ਨਹੀਂ ਕਰਦਾ ਤੇ ਕਿਸੇ ਦੇ ਨਾਲ ਵੀ ਕੋਈ ਨਜਾਇਜ਼ ਇਹੋ ਜੀ ਕੋਈ ਵੀ ਲੀਗਲ ਕਾਰਵਾਈ ਨਹੀਂ ਹੋਊਗੀ ਸਰ ਮੁਲਾਇਮ ਦੀ ਗੱਡੀ ਇੱਥੇ ਪਿੰਡ 'ਚ ਲਵਾਈ ਗਈ ਸੀ ਚਾਬੀ ਖੋਈ ਗਈ ਸੀ ਕਿ ਕਾਰਨ ਕੀ ਰਿਹਾ ਨਹੀਂ ਵੇਖੋ ਉਹ ਇਹ ਆ ਵੀ ਜਿਹੜੋ ਦੋਵੇਂ ਪਾਸੇ ਇਮੋਸ਼ਨਲ ਟਾਈਪ ਹੁੰਦੇ ਆ ਉਹਦੇ ਵਿੱਚ ਕੁਝ ਹੋਇਆ ਹੋਵੇ ਇਹੋ ਜੀ ਕੋਈ ਤਕਰਾਰਬਾਜ਼ੀ ਨਹੀਂ ਅਸੀਂ ਉਹਨਾਂ ਨਾਲ ਬਿਲਕੁਲ ਜੋ 100% ਨਿਆਂ ਇਨਸਾਫ ਉਸ ਤਰੀਕੇ ਦੇ ਨਾਲ ਕਰਾਂਗੇ ਸਰ ਕੁਝ ਮੁਲਾਇਮਾਂ ਨੇ ਤੁਹਾਨੂੰ ਨਾਮ ਵੀ ਦੱਸਿਆਗੇ ਉਹਦੀ ਫੈਮਿਲੀ ਵੱਲੋਂ ਕਿ ਚੈੱਕ ਕੀਤਾ ਜਾਏਗਾ ਸਰ ਅਸੀਂ ਸਾਰਾ ਬਿਲਕੁਲ ਵੇਖੋ ਜਿਹੜੀ ਪੁਲਿਸ ਦੀ ਵਰਕਿੰਗ ਹੈ ਅਸੀਂ ਉਹਨੂੰ ਹਰ ਵੇਲੇ ਮਾਨੀਟਰ ਕਰਦੇ ਆਂ ਕੌਣ ਕਿਸ ਤਰੀਕੇ ਨਾਲ ਕਰ ਰਿਹਾ ਅਸੀਂ ਉਹ ਹੋਰ ਇਨਸ਼ੋਰ ਕਰਾਂਗੇ ਕਿ ਜਿਹੜਾ ਬੰਦਾ ਕੋਈ ਸੁਧਰਿਆ ਹੋਆ ਜਾਂ ਜਿਵੇਂ ਵੀ ਹੈ ਉਹਦਾ ਉਸ ਤਰੀਕੇ ਦਾ ਰਿਕਾਰਡ ਮੇਨਟੇਨ ਕੀਤਾ ਜਾਵੇ ਤੇ ਉਹਦੇ ਅਕੋਰਡਿੰਗ ਹੀ ਉੱਤੇ ਕਾਰਵਾਈ ਕੀਤੀ ਜਾਵੇ ਸਰ ਨੂੰ ਮੇਜ ਨੂੰ ਕਿ ਮੈਸੇਜ ਦੇ ਰਹੇ ਜਾਓਗੇ ਵਰਤਕ ਵਰ ਵੀਡੀਓ ਆਉਂਦੀਆਂ ਤੁਹਾਡੇ ਕੋਲ ਵੀ ਬਿਆਨ ਜਾਰੀ ਕਰਨ ਕੀਤਾ ਜਾਂਦਾ ਵਾ ਲੋਕ ਫੇਰ ਨਹੀਂ ਹਟਦੇ ਨਸ਼ਾ ਕਰਨਾ ਇੱਕ ਤਾਜ਼ਾ ਮਾਮਲਾ ਬੱਸ ਸਟੈਂਡ ਦਾ ਆਇਆ ਸੀ ਕਿ ਤੁਹਾਡੇ ਪੱਖ ਵੀ ਤੁਹਾਡਾ ਆ ਗਿਆ ਸੀ ਕਿ ਲੋਕ ਫੇਰ ਵੀ ਨਹੀਂ ਹਟਦੇ ਫੇਰ ਵੀ ਉੱਥੇ ਇਦਾਂ ਹੀ ਲੋਕ ਫਿਰਦੇ ਨੇ ਇਹਦੇ ਹੋਰ ਇਲਾਕਿਆਂ ਚੋਂ ਦਾ ਕਿ ਤੁਹਾਡੇ ਏਰੀਆ ਦੇ ਇਲਾਕੇ ਪੈਂਦੇ ਉਹਨੂੰ ਕੀ ਮੈਸੇਜ ਦੇਣਾ ਉਹਦੇ ਵਿੱਚ ਜਿਹੜਾ ਬੱਸ ਸਟੈਂਡ ਤੁਸੀਂ ਕਹਿ ਰਹੇ ਹੋ ਉਹਦੇ ਵਿੱਚ ਜਿਹੜਾ ਲੜਕਾ ਲੜਕੀ ਸੀ ਅਸੀਂ ਆਇਡੈਂਟੀਫਾਈ ਕੀਤੇ ਉਹ ਦੋਨੋਂ ਨਸ਼ਾ ਕਰਨ ਦੇ ਆਦੀ ਸੀਗੇ ਉਹਨਾਂ ਦੀ ਦੋ ਤਿੰਨ ਵਾਰ ਪ੍ਰੀਵੈਂਟਿਵ ਐਕਸ਼ਨ ਜਿਹਨੂੰ ਅਸੀਂ ਕਹਿੰਦੇ ਹਾਂ 109 ਸੀ ਪਰ ਸ਼ਾਇਦ ਉਹ ਉਹਨਾਂ ਦਾ ਪਰਮਾਨੈਂਟ ਸੋਲੂਸ਼ਨ ਨਹੀਂ ਨਿਕਲਿਆ ਹੁਣ ਉਹਨਾਂ ਦੀ ਤੇ ਉਹਨਾਂ ਦੇ ਪਰਿਵਾਰ ਦੀ ਸਹਿਮਤੀ ਦੇ ਨਾਲ ਅੱਜ ਉਹਨਾਂ ਨੂੰ ਸਵਾਮੀ ਵਿਵੇਕਾਨੰਦ ਜਿਹੜਾ ਨਸ਼ਾ ਸ਼ਡਾਊ ਕੇਂਦਰ ਉੱਥੇ ਦਾਖਲ ਕਰਵਾਇਆ ਗਿਆ ਜਿੱਥੇ ਉਹ ਜੇਰੇ ਇਲਾਜ ਨੇ ਅਸੀਂ ਡਾਕਟਰ ਸਾਹਿਬ ਨੂੰ ਅੱਜ ਖੁਦ ਮਿਲੇ ਆ ਤੇ ਉਹ ਉਹਨਾਂ ਦੀ ਕੰਡੀਸ਼ਨ ਦੇ ਵਿੱਚ ਹੌਲੀ ਹੌਲੀ ਜਿਵੇਂ ਉੱਥੇ ਰਹਿਣਗੇ ਤੇ ਸੁਧਾਰ ਹੋਊਗਾ ਤੇ ਉਹ ਸ਼ਾਇਦ ਉਹਨਾਂ ਦੇ ਲਈ ਮੰਨ ਲਾ ਤਾਂ ਪਰਮਨੈਂਟ ਹੱਲ ਵੀ ਹੋਊਗਾ ਸਰ ਲੋਕ ਕੁਝ ਫੇਰ ਨਹੀਂ ਕਰਦੇ ਪੰਜਾਬ ਪੁਲਿਸ ਨੇ ਸੁਧਾਰਨਾ ਚਾਹੁੰਦੀ ਕੁਝ ਲੋਕ ਫੇਰ ਵੀ ਇੰਨਾ ਲੋਕ ਸਾਹਮਣੇ ਆ ਰਹੇ ਵੀਡੀਓ ਵਿੱਚ ਮੇਰੇ ਤੁਹਾਡੇ ਵੱਲੋਂ ਰੋਕਿਆ ਵੀ ਜਾਂਦਾ ਕਿਉਂ ਰੋਕੇ ਨਹੀਂ ਹਰਦੇ ਦੇਖੋ ਇਹ ਵੀ ਇਹਦੇ ਵਿੱਚ ਸਾਰੀ ਸੁਸਾਇਟੀ ਦਾ ਵੀ ਰੋਲ ਆ ਜਿਨੇ ਵੀ ਮਤਲਬ ਪੇਰੈਂਟਸ ਜਿਵੇਂ ਆਪਣੇ ਬੱਚਿਆਂ ਦਾ ਖਿਆਲ ਕਰਨ ਹੋਰ ਜੋ ਵੀ ਸੁਸਾਇਟੀ ਦੇ ਮਤਲਬ ਆਗੂ ਨੇ ਧਾਰਮਿਕ ਆਗੂ ਨੇ ਮਤਲਬ ਇਵਨ ਟੀਚਰਸ ਨੇ ਉਹ ਜਿੰਦਾ ਜਿੰਦਾ ਵੀ ਖਿਆਲ ਕਰ ਸਕਦੇ ਉਹ ਕਰਨ ਤੇ ਤਾਂ ਹੀ ਕਰਕੇ ਮਤਲਬ ਅਸੀਂ ਜਿਹੜਾ ਨੌਜਵਾਨ ਪੀੜੀ ਨੂੰ ਨਸ਼ਿਆਂ ਦੇ ਵਿੱਚੋਂ ਕੱਢ ਸਕਾਂ ਕੰਬਾਈਨਡ ਐਫਰਟ ਕਰਕੇ ਸਰ ਬੰਲੇ ਭਾਰੀ ਕੋਸ ਲਗਾਈ ਗਈ ਸੀ ਲੋਕ ਇਕੱਠੇ ਹੋਏ ਸੀ ਕਿ ਹੁਣ ਧਰਨਾ ਚੁਕਾਇਆ ਲਿਓਗਾ ਬਗਰਾ ਲੋਕ ਇਕੱਠੇ ਹੋਏ ਸੀ ਨਹੀਂ ਲੋਕਾਂ ਨਾਲ ਇਹਨਾਂ ਨਾਲ ਸਾਡੀ ਗੱਲ ਹੋ ਗਈ ਹੈ ਪਰਿਵਾਰ ਦੇ ਨਾਲ ਗੱਲ ਹੋ ਗਈ ਹੈ ਤੇ ਉਹ ਬਿਲਕੁਲ ਸੈਟੀਸਫਾਈਡ ਨਹੀਂ ਬਾਕੀ ਜੋ ਹੋਰ ਕੋਈ ਉਹਨਾਂ ਦੇ ਹੋਊਗਾ ਉਹ ਸਾਨੂੰ ਗੱਲ ਨੂੰ ਉਹਦੀ ਰਿਟਰਨ ਕੰਪਲੇਂਟ ਵਗੈਰਾ ਦੇ ਦੇਣਗੇ ਤੇ ਅਸੀਂ ਜੋ ਵੀ ਹੈ ਉਹ ਸੀਨੀਅਰ ਆਫੀਸਰਸ ਤੱਕ ਉੱਪਰ ਪਹੁੰਚਾ ਦਾਂਗੇ ਤੇ ਇਹਨਾਂ ਨਾਲ ਜੋ ਵੀ ਹੈ ਜਸਟ ਕੀਤਾ ਜਾ ਜਾਵੇ